ਲਿਖਾ ਕੇ ਆਏ ਵੀ ਇੱਕ ਦਿਨ ਵਾਪਸ ਮੁੜਨਾ ਹੈ, ਪਰ ਫੇਰ ਵੀ ਮੋਹ ਦੀਆਂ ਤੰਦਾਂ ਹੁੰਦੀਆਂ ਨੇ ਤੇ ਮੋਹ ਦੀਆਂ ਤੰਦਾਂ ਕਰਕੇ ਜਦੋਂ ਕੋਈ ਸਾਡਾ ਆਪਣਾ ਨੇੜਲਾ ਦੁਨੀਆ ਤੋਂ ਜਾਂਦਾ ਹੈ ਤਾਂ ਦੁੱਖ ਤਾਂ ਹੁੰਦਾ ਹੈ। ਖਾਸ ਕਰਕੇ ਉਹ ਰੂਹ ਜਿਹੜੀ ਸਦੋਂ ਸਾਡੇ ਘਰ ਦੇ ਵਿੱਚ ਆਈ ਤੇ ਸਾਡੇ ਘਰ ਦੇ ਵਿੱਚ ਨਾਲ ਹੀ ਗੁਰਮਤਿ ਆਈ। ਮੈਂ ਪਿਛਲੇ ਇਕੱਤੀ ਸਾਲ ਤੋਂ, ਜਦੋਂ ਤੋਂ ਸਾਡੇ ਭੈਣ ਜੀ ਦਾ ਆਨੰਦ ਕਾਰਜ ਹਰਜੀਤ ਕੌਰ ਦਾ ਸਾਡੇ ਗੁਰਵਿੰਦਰ ਸਿੰਘ ਜੀ ਜੀਜਾ ਜੀ ਨਾਲ ਹੋਇਆ ਹੈ, ਤੇ ਮੈਂ ਮਹਾਰਾਜ ਦੀ ਹਜ਼ੂਰੀ 'ਚ ਖਲੋਤਾ ਵਾਂ, ਮੈਂ ਨਹੀਂ ਦੇਖਿਆ ਕਿ ਕਦੀ ਵੀ ਸਾਡੇ ਜੀਜਾ ਜੀ ਨੇ ਨਿਤਨੇਮ ਦਾ ਸਮਾਂ ਖੁੰਝਾਇਆ ਹੋਵੇ। ਤਿੰਨ ਵਜੇ ਉੱਠਣਾ, ਨਾਮ ਬਾਣੀ ਦੇ ਅਭਿਆਸੀ ਹੋਣਾ ਤੇ ਨਾਲ ਦੀ ਨਾਲ ਹੀ ਸੇਵਾ ਦੇ ਵਿੱਚ ਤਤਪਰ ਰਹਿਣਾ। ਜਿਸ ਦਿਨ ਉਹਨਾਂ ਦੀ ਮੌਤ ਹੋਈ ਤੇ ਮੈਂ ਉਹਨਾਂ ਦੇ ਫੋਨ ਤੇ ਮੈਸੇਜ ਦੇਖ ਰਿਹਾ ਸੀ ਜਿਹੜੇ ਬੈਂਕ ਵੱਲੋਂ ਆਉਂਦੇ ਆ, ਵੀਹ ਹਜ਼ਾਰ ਤੇ ਸੱਤ ਸੌ ਰੁਪਈਆ ਸੀ ਖਾਤੇ 'ਚ, ਉਹਦੇ ਵਿੱਚੋਂ ਵੀਹ ਹਜ਼ਾਰ ਰੁਪਈਆ ਇੱਥੇ ਬੜੇ ਹੀ ਸਤਿਕਾਰਯੋਗ ਬਾਬਾ ਗਿਆਨ ਸਿੰਘ ਜੀ ਬੈਠੇ ਆ, ਜਿਹੜੇ ਉੱਥੇ ਗੁਰਦੁਆਰਾ ਸਾਹਿਬ ਦੀ ਸੇਵਾ ਕਰਦੇ ਆ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਵਾ ਸ਼ਹੀਦਾਂ ਦਾ, ਤੇ ਪੈਸੇ ਦਾ ਲੇਖਾ ਵੀ ਨਾਲ ਹੀ ਮੁਕਾ ਗਏ। ਸੱਤ ਸੌ ਰੁਪਈਆ ਸੀ ਖਾਤੇ 'ਚ, ਬਾਕੀ ਵੀਹ ਹਜ਼ਾਰ ਰੁਪਈਆ ਜਿਹੜਾ ਵਾ ਉਹ ਸੇਵਾ ਦੇ ਵਿੱਚ ਲਾ ਕੇ ਗਏ। ਜਦੋਂ ਖਾੜਕੂਵਾਦ ਸੀ, ਡਾਕਟਰ ਸਨ ਤੇ ਕੁਝ ਸੱਜਣ ਆਉਂਦੇ ਸੀ ਇਲਾਜ ਕਰਾਉਣ, ਉਦੋਂ ਵੀ ਪਰੇਸ਼ਾਨੀ ਹੋਈ ਤੇ ਬਾਬਾ ਲੱਖਾ ਸਿੰਘ ਜੀ ਕੋਟਾ ਵਾਲੇ ਮਹਾਂਪੁਰਸ਼, ਉਹਨਾਂ ਦੇ ਕੋਲ ਲੰਮਾ ਸਮਾਂ ਉਹਨਾਂ ਨੇ ਉੱਥੇ ਜਾ ਕੇ ਫਿਰ ਆਪਣੇ ਆਪ ਨੂੰ ਰੂਪੋਸ਼ ਕੀਤਾ। ਸਰਦਾਰ ਗਜਿੰਦਰ ਸਿੰਘ ਹੋਣਾਂ ਦੀ ਇੱਕ ਕਿਤਾਬ ਵਾ ਲਕੀਰ, ਸਾਡੇ ਘਰ ਦੇ ਵਿੱਚ ਪਈ ਹੁੰਦੀ ਆ, ਤੇ ਉਹਨਾਂ ਨੇ ਪੜ੍ਹਨੀ ਤੇ ਬਾਤਾਂ ਪਾਉਣੀਆਂ ਕਿ ਕੌਮ ਜਿਹੜੀ ਆ ਇਹ ਕਿੱਥੋਂ ਤੁਰੀ ਆ ਤੇ ਕਿਸ ਪਾਸੇ ਜਾ ਰਹੀ ਹੈ। ਅਸੀਂ ਆਮ ਹੀ ਇਕੱਠੇ ਵਿਚਰਦੇ ਸੀ ਤੇ ਇਕੱਠੇ ਵਿਚਰਦਿਆਂ ਜਦੋਂ ਸਿੱਖਾਂ ਦੇ ਨਾਲ ਆ ਪਿੱਛੇ ਜੇ ਸਾਡੀ ਬੱਚੀ ਦੇ ਕਕਾਰ ਲੁਹਾਏ ਗਏ ਤੇ ਭਾਜੀ ਮੇਰੇ ਗੱਲ ਕਰਦੇ ਸੀ ਵੀ ਅੱਜ ਕਈਆਂ ਨੂੰ ਸਾਡੇ ਕਕਾਰ ਵੀ, ਸਾਡੀ ਪਛਾਣ ਵੀ ਬਰਦਾਸ਼ਤ ਨਹੀਂ ਹੁੰਦੀ। ਇੱਥੇ ਪੰਥ ਦੀਆਂ ਸਮੁੱਚੀਆਂ ਜਥੇਬੰਦੀਆਂ ਬੈਠੀਆਂ ਵਾ, ਸ਼੍ਰੋਮਣੀ ਅਕਾਲੀ ਦਲ ਤੋਂ, ਵਾਰਸੇ ਪੰਜਾਬ ਤੋਂ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ, ਦਲ ਖਾਲਸਾ ਤੋਂ ਭਾਜੀ ਕੰਵਰਪਾਲ ਸਿੰਘ ਜੀ ਬਿੱਟੂ, ਐਡਵੋਕੇਟ ਸਿਮਰਨਜੀਤ ਸਿੰਘ ਜੀ ਅਕਾਲੀ ਦਲ ਅੰਮ੍ਰਿਤਸਰ ਤੋਂ, ਆਪਾਂ ਸਾਰੇ ਇੱਥੇ ਬੈਠੇ।
ਕੌਮ ਦੇ ਸਾਹਮਣੇ ਜਿਹੜੀਆਂ ਚੁਣੌਤੀਆਂ ਵਾ, ਉਹ ਵੱਡੀਆਂ ਵਾ। ਇਹਨਾਂ ਚੁਣੌਤੀਆਂ ਤੋਂ ਪਾਰ ਜਾਣ ਦੇ ਲਈ ਸਾਨੂੰ ਇਹਨਾਂ ਮੁੱਦਿਆਂ ਤੇ ਸਿਰ ਜੋੜਨਾ ਪਊਗਾ, ਬਹਿਣਾ ਪਊਗਾ। ਔਰ ਜਿਵੇਂ ਸ਼ਤਾਬਦੀ ਆ ਰਹੀ ਆ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਤਿੰਨ ਸੌ ਤੇ ਪੰਜਾਹ ਸਾਲਾ ਸ਼ਹੀਦੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹੀਦੀ ਸ਼ਤਾਬਦੀ, ਇਸ ਸ਼ਹੀਦੀ ਸ਼ਤਾਬਦੀ ਤੇ ਪੰਥ ਇੱਕ ਮੁੱਠ ਹੋਵੇ। ਇੱਕ ਮੁੱਠਤਾ ਦੇ ਨਾਲ ਸਿੱਖਾਂ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਜ਼ੁਰਗਾਂ ਨੇ ਬਣਾਈ ਆ, ਸਾਡੇ ਵਡਾਰਕਾਂ ਨੇ ਬਣਾਈ ਆ, ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ। ਇਹ ਜਿਹੜੀ ਸਾਡੀ ਸ਼ਤਾਬਦੀ ਆ, ਇਹ ਕੌਮੀ ਏਕਤਾ ਦੇ ਨਾਲ, ਕੌਮੀ ਇੱਕ ਮੁੱਠਤਾ ਦੇ ਨਾਲ ਮਨਾਈ ਜਾਣੀ ਚਾਹੀਦੀ ਆ। ਤਾਂ ਹੀ ਸਾਡਾ ਸੰਦੇਸ਼ ਬੜਾ ਸਪਸ਼ਟ ਜਾਵੇਗਾ ਕਿ ਕੌਮ ਜਿਹੜੀ ਆ ਉਹ ਇੱਕ ਮੁੱਠ ਵਾ। ਦੇਖੋ, ਮੈਂ ਪਹਿਲਾਂ ਵੀ ਇਹ ਬੇਨਤੀ ਕਰਦਾ ਹੁੰਦਾ ਵਾਂ ਭਈ ਜੇ ਅੱਕ ਦੇ ਨਾਲੋਂ ਅੱਕ ਦੇ ਨਾਲ ਜੁੜੀ ਹੋਵੇ ਨਾ ਖੱਖੜੀ, ਅੰਬੀ ਲੱਗਦੀ, ਪਰ ਅੱਕ ਦੇ ਨਾਲੋਂ ਟੁੱਟ ਜਾਵੇ ਤੇ ਰੇਜੇ ਰੇਜੇ ਹੋ ਕੇ, ਤੁੰਬੇ ਤੁੰਬੇ ਹੋ ਕੇ ਹਵਾ ਦੇ ਵਿੱਚ ਉੱਡਦੀ ਆ। ਖੱਖੜੀਆਂ ਸੁਹਾਵੀਆਂ ਲੱਗੜੀਆਂ ਅੱਕ ਕੰਠ, ਬਿਰਹਿ ਵਿਛੋੜਾ ਧਣੀ ਸਿਓ ਨਾਨਕ ਸਹਿਸੈ ਗੰਠ। ਅਸੀਂ ਗੁਰੂ ਗ੍ਰੰਥ ਸਾਹਿਬ ਨਾਲ, ਗੁਰੂ ਪੰਥ ਨਾਲ, ਸ਼੍ਰੀ ਅਕਾਲ ਤਖਤ ਸਾਹਿਬ ਨਾਲ ਜੁੜੇ ਰਵਾਂਗੇ, ਇੱਕ ਰਵਾਂਗੇ ਤੇ ਸੋਹਣੇ ਆ। ਪਰ ਜਿਵੇਂ ਉੱਪਰੋਂ ਨੀਤੀਆਂ ਬਣਦੀਆਂ ਵਾ ਤੇ ਉਹਨਾਂ ਨੀਤੀਆਂ ਦੇ ਤਹਿਤ ਸਾਡੀ ਕੌਮ ਨੂੰ ਪਛਾਣ ਦੇ ਪੱਖੋਂ, ਆਇਡੈਂਟੀਟੀ ਦੇ ਪੱਖੋਂ, ਸਿਧਾਂਤਾਂ ਦੇ ਪੱਖੋਂ ਖੇਰੂ ਖੇਰੂ ਕਰਨ ਦੀ ਗੱਲ ਵੀ ਹੁੰਦੀ ਆ ਤੇ ਸਵਾਲ ਵੀ ਚੁੱਕੇ ਜਾਂਦੇ ਆ। ਆਪਾਂ ਵੇਖੋ, ਜਾਣਾ ਵਾ ਸਾਰਿਆਂ ਨੇ ਤੇ ਜਾਣਾ ਵੀ ਕਿੱਦਾਂ ਵਾ? ਨਾਂਗੇ ਆਵਣ ਨਾਂਗੇ ਜਾਣਾ, ਨੰਗੇ ਆਏ ਆ ਨੰਗੇ ਜਾਵਾਂਗੇ। ਪਰ ਜੇ ਗੁਰੂ ਦੇ ਮੁਤਾਬਕ ਜੀਵਨ ਬਤੀਤ ਕਰਕੇ ਗਏ, ਗੁਰੂ ਪੰਥ ਲਈ ਕੁਛ ਕਰਕੇ ਗਏ, ਤਾਂ ਸੁਰਖਰੂ ਹੋ ਕੇ ਜਾਵਾਂਗੇ। ਇਸ ਲਈ ਅੱਜ ਜਦੋਂ ਅਸੀਂ ਸਾਡੇ ਜੀਜਾ ਜੀ ਭਾਈ ਗੁਰਵਿੰਦਰ ਸਿੰਘ ਉਹਨਾਂ ਦੀ ਅੰਤਮ ਅਰਦਾਸ ਤੇ ਬੈਠੇ, ਕਿਉਂਕਿ ਸਾਡਾ ਸਿੱਖਾਂ ਦਾ ਕਲਚਰ ਵਾ, ਅਸੀਂ ਅੰਤਮ ਅਰਦਾਸਾਂ ਦੇ ਉੱਤੇ ਵੀ ਭਾਈ ਦੇਸ਼ ਰਾਜ ਪੱਟੀ ਵਾਲੇ ਉਹਨਾਂ ਦੀ ਅੰਤਮ ਅਰਦਾਸ ਸੀ ਤੇ ਮਾਤਾ ਭਾਗ ਕੌਰ ਨੇ ਮਾਝੇ ਦੇ ਸਿੱਖਾਂ ਨੂੰ ਕਿਹਾ ਸੀ, ਮਾਝੇ ਦੇ ਹੋ, ਗੁਰੂ ਨੂੰ ਵਿਦਾਵਾ ਨਹੀਂ ਦੇ ਸਕਦੇ, ਆਓ ਗੁਰੂ ਦੇ ਕੋਲ ਚੱਲੀਏ। ਇਹ ਸਾਡੇ ਸੋਗ ਵਾਲੇ ਪ੍ਰੋਗਰਾਮ ਵੀ ਗੁਰੂ ਨੂੰ ਯਾਦ ਕਰਨ ਵਾਸਤੇ ਹੁੰਦੇ ਆ। ਤਾਂ ਮੈਂ ਅਪੀਲ ਕਰਦਾ ਵਾਂ ਕੌਮ ਨੂੰ, ਇੱਕ ਮੁੱਠਤਾ ਦਾ ਸੰਦੇਸ਼ ਦੇ। ਔਰ ਜੇ ਅਸੀਂ ਤਕੜੇ ਨਾ ਹੋਏ, ਅੱਜ ਕਿੰਨੇ ਦਿਨ ਹੋ ਗਏ ਆ ਮੇਰੇ ਜੀਜਾ ਜੀ ਨੂੰ ਚੜ੍ਹਾਈ ਕੀਤੇ ਆ, ਔਰ ਸਰਕਾਰ ਦੀ ਗਲਤੀ ਆ, ਅਜੇ ਤੱਕ ਇੱਕ ਵੀ ਸਰਕਾਰੀ ਪ੍ਰਸ਼ਾਸਨਿਕ ਅਧਿਕਾਰੀ ਸਾਡੇ ਨਾਲ ਦੁੱਖ ਵੀ ਸਾਂਝਾ ਕਰਨ ਨਹੀਂ ਆਏ। ਇਹ ਸਰਕਾਰ ਸਾਨੂੰ ਕੁਝ ਨਹੀਂ ਮੰਨਦੀ ਆ, ਕੁਝ ਨਹੀਂ ਸਮਝਦੀ। ਇਹ ਠੀਕ ਆ, ਪੰਥ ਸਾਰਾ ਆਇਆ ਔਰ ਖਾਸ ਕਰਕੇ ਨਿਹੰਗ ਜਥੇਬੰਦੀਆਂ, ਬਾਬਾ ਬਲਬੀਰ ਸਿੰਘ ਜੀ ਬੁੱਢਾ ਦਲ ਵਾਲੇ, ਨਾਨਕਸਰ ਵਾਲੇ ਸੰਤ ਸਮਾਜ, ਦਮਦਮੀ ਟਕਸਾਲ ਤੋਂ ਵੀ ਸਿੰਘ ਆਏ ਆ, ਪੰਥ ਆਇਆ ਵਾ, ਪਰ ਸਰਕਾਰ ਨਹੀਂ ਸਾਨੂੰ ਅੱਜ ਪਛਾਣਦੀ। ਕਾਰਨ ਇਹ ਆ, ਅਸੀਂ ਇੱਕ ਮੁੱਠ ਨਹੀਂ ਆ, ਅਸੀਂ ਇਕੱਤਰ ਨਹੀਂ ਆ। ਤਾਂ ਮੈਂ ਇਹ ਅਪੀਲ ਕਰਕੇ ਜਾਣਾ ਵਾਂ, ਸ਼ਤਾਬਦੀ ਆ ਰਹੀ ਆ, ਆਪਾਂ ਇੱਕ ਝੰਡੇ ਹੇਠਾਂ ਮਨਾਵਾਂਗੇ। ਇੱਕ ਝੰਡੇ ਹੇਠਾਂ ਮਨਾ ਕੇ ਜਿਹੜੇ ਵੀ ਪੰਥ ਨੇ ਪ੍ਰੋਗਰਾਮ ਤੈਅ ਕੀਤੇ ਆ, ਉਹਨਾਂ ਦੇ ਵਿੱਚ ਸਹਿਯੋਗ ਕਰੀਏ, ਗੁਰੂ ਨੂੰ ਯਾਦ ਕਰੀਏ। ਚਲੇ ਅਸੀਂ ਸਾਰਿਆਂ ਹੀ ਜਾਣਾ, ਜਿਹੜਾ ਚਲਾ ਗਿਆ ਉਹਨੇ ਪਰਤ ਕੇ ਨਹੀਂ ਆਉਣਾ, ਉਹਦੀਆਂ ਯਾਦਾਂ ਰਹਿੰਦੀਆਂ ਵਾ। ਪਰ ਯਾਦ ਉਹਨਾਂ ਨੂੰ ਕੀਤਾ ਜਾਂਦਾ ਵਾ ਜਿਹੜੇ ਗੁਰੂ ਦੇ ਆਸ਼ੇ ਦੇ ਮੁਤਾਬਕ ਆਪਣਾ ਜੀਵਨ ਬਤੀਤ ਕਰਕੇ ਜਾਂਦੇ ਆ। ਇੱਥੇ ਜਿੰਨੀਆਂ ਵੀ ਸੰਗਤਾਂ ਹਾਜ਼ਰ ਹੋਈਆਂ, ਬੜੇ ਦੂਰ ਦੁਰੇਡੇ ਤੋਂ, ਜੰਮੂ ਤੋਂ ਸੰਗਤਾਂ ਆਈਆਂ, ਪੰਜਾਬ ਤੋਂ ਬਾਹਰ ਭਾਈ ਮਤੀ ਦਾਸ ਜੀ ਦੇ ਪਰਿਵਾਰ ਵਿੱਚੋਂ ਆਏ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਸਾਰੇ ਮੈਂਬਰ ਸ਼੍ਰੋਮਣੀ ਅਕਾਲੀ ਦਲ ਤੋਂ ਆਏ ਆ, ਵਾਰਸੇ ਪੰਜਾਬ ਤੋਂ ਆਏ ਆ। ਔਰ ਜਿਸ ਦਿਨ ਐਕਸੀਡੈਂਟ ਹੋਇਆ, ਆਪਣੇ ਕਿੱਦਾਂ ਆਪਣੇ ਹੁੰਦੇ ਆ, ਤੇ ਮੈਨੂੰ ਫੋਨ ਆਇਆ ਅੱਠ ਪੱਚੀ ਦੇ ਉੱਤੇ। ਮੈਂ ਉਸੇ ਵੇਲੇ ਸੋਚਿਆ ਵੀ ਮੈਂ ਕਿਹਨੂੰ ਫੋਨ ਕਰਾਂ, ਤਾਂ ਮੇਰੇ ਚੇਤਿਆਂ 'ਚ ਦਰਬਾਰ ਸਾਹਿਬ ਆਇਆ। ਤੇ ਦਰਬਾਰ ਸਾਹਿਬ ਸਾਡਾ ਕਿਉਂਕਿ ਕੇਂਦਰੀ ਸਥਾਨ, ਪਹਿਲਾ ਅਰਦਾਸ, ਤੇ ਫਿਰ ਮੈਨੂੰ ਚੇਤਾ ਆਇਆ ਮੈਨੇਜਰ ਸਰਦਾਰ ਭਗਵੰਤ ਸਿੰਘ ਧੰਗੇੜਾ। ਵੀਹ ਪੱਚੀ ਮਿੰਟ ਕੋਈ ਐਂਬੂਲੈਂਸ ਨਹੀਂ ਆਈ ਔਰ ਬੰਦਾ ਉੱਥੇ ਤੜਫਦਾ ਰਿਹਾ। ਦਾਅਵੇ ਜੋ ਮਰਜ਼ੀ ਕਰੀ ਜਾਈਏ, ਹੈ ਇੱਥੇ ਕੁਝ ਨਹੀਂ, ਸਾਡਾ ਸਿਸਟਮ ਬਿਲਕੁਲ ਖਤਮ ਆ ਇੱਥੇ। ਔਰ ਮੈਂ ਧੰਗੇੜਾ ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੇ ਸਾਰੇ ਪ੍ਰਬੰਧ ਇੱਕ ਇੱਥੇ ਐਨਜੀਓ ਵਾਲੇ ਵੀਰਾਂ ਨੇ ਉਹਨਾਂ ਨੂੰ ਪਹਿਲਾਂ ਕੱਢਿਆ। ਦਰਬਾਰ ਸਾਹਿਬ ਦੇ ਬੜੇ ਸਾਡੇ ਜਿਹੜੇ ਵੀਰ ਵਾ ਸੇਵਾ ਵਾਲੇ ਉੱਥੇ ਪਹੁੰਚੇ, ਸੰਭਾਲਿਆ। ਪਰ ਮੈਂ ਉਦਣ ਵੀ ਦੇਖਿਆ ਵੀ ਅਸੀਂ ਚੰਗੇ ਤੋਂ ਚੰਗੇ ਨਿਊਰੋ ਸਰਜਨ ਉੱਥੇ ਇਕੱਠੇ ਕੀਤੇ, ਪਰ ਬਚਾ ਨਹੀਂ ਸਕੇ ਕਿਉਂਕਿ ਸਾਹ ਮੁੱਕ ਗਏ ਸੀ। ਜਦੋਂ ਮੁੱਕ ਜਾਵੇ ਲੇਖਾ ਤੇ ਆਪਾਂ ਕੀ ਕਰ ਸਕਦੇ ਹਾਂ? ਪਰ ਸਿਸਟਮ ਨੂੰ ਠੀਕ ਕਰਨ ਦੀ ਬਿਲਕੁਲ ਲੋੜ ਹੈ, ਇਕੱਠੇ ਹੋਣ ਦੀ ਲੋੜ ਹੈ। ਜੇ ਸਿੱਖਾਂ ਨੇ ਪੰਜਾਬ ਦੇ ਵਿੱਚ ਰਾਜਸੀ ਤਾਕਤ ਹਾਸਲ ਨਾ ਕੀਤੀ, ਇਹ ਥਾਣਿਆਂ ਦੇ ਵਿੱਚ ਵੀ ਸਾਨੂੰ ਜਲੀਲ ਕਰਿਆ ਕਰਨਗੇ। ਪੋਸਟਮਾਰਟਮ ਹੋਣਾ ਸੀ ਸਾਡੇ ਜੀਜੇ ਦਾ, ਔਰ ਉੱਥੇ ਐਵੇਂ ਮਾੜੇ ਮੋਟੇ ਬੰਦੇ ਹੁੰਦੇ ਆ, ਉਹਨਾਂ ਨੇ ਦੋ ਤਿੰਨ ਘੰਟੇ ਸਾਡੇ ਬੰਦਿਆਂ ਨੂੰ ਪਰੇਸ਼ਾਨ ਕੀਤਾ। ਔਰ ਉਹਨਾਂ ਦੇ ਮਹਿਕਮੇ ਦਾ ਏਐਸਆਈ ਆ। ਭ੍ਰਿਸ਼ਟਾਚਾਰ ਕਿੱਥੋਂ ਤੱਕ ਵੜ ਗਿਆ ਸਾਡੇ ਵਿੱਚ, ਇਨਸਾਨੀਅਤ ਖਤਮ ਆ, ਮਨੁੱਖਤਾ ਖਤਮ ਆ। ਤੇ ਜੇ ਅਸੀਂ ਤਗੜੇ ਨਾ ਹੋਏ, ਇਸੇ ਪੰਜਾਬ ਦੀ ਧਰਤੀ ਤੇ ਸਾਨੂੰ ਜ਼ਲੀਲ ਕਰਨਗੇ ਲੋਕ। ਤਗੜੇ ਹੋਣ ਦੀ ਲੋੜ ਆ, ਇਕੱਠੇ ਹੋਣ ਦੀ ਲੋੜ ਆ। ਅਕਾਲ ਤਖਤ ਸਾਹਿਬ, ਗੁਰੂ ਗ੍ਰੰਥ ਸਾਹਿਬ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਕੇ ਗੁਰੂ ਪੰਥ ਦੀ ਸੋਚ ਦੇ ਧਾਰਨੀ ਹੋਣ ਦੀ ਲੋੜ ਆ। ਇੱਥੇ ਹਾਜ਼ਰ ਸਾਰੀਆਂ ਸ਼ਖਸੀਅਤਾਂ ਦਾ, ਘਰ ਵਿੱਚ ਪਹੁੰਚਣ ਵਾਲੀਆਂ ਸ਼ਖਸੀਅਤਾਂ ਦਾ, ਸਾਰੇ ਮਾਣਯੋਗ ਆ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਹੜੇ ਦੁੱਖ ਦੀ ਘੜੀ ਦੇ ਵਿੱਚ ਸਾਡੇ ਦੁੱਖ ਨੂੰ ਵੰਡਾਉਣ ਦੇ ਵਾਸਤੇ ਆਏ, ਦੁੱਖ ਨੂੰ ਘਟਾਇਆ। ਭਾਵੇਂ ਚੰਗਾ ਬੰਦਾ ਹਮੇਸ਼ਾ ਚੇਤਿਆਂ ਦੇ ਵਿੱਚ ਰਹਿੰਦਾ। ਜਿੱਦਣ ਗਏ ਆ, ਚੌਦਾਂ ਸੌ ਤੇਰਾਂ ਅੰਗ ਤੇ ਪਾਠ ਕਰਕੇ ਗਏ, ਸਹਿਜ ਪਾਠ। ਔਰ ਅਸੀਂ ਜਦੋਂ ਭੋਗ ਪਾਇਆ ਤੇ ਚੇਤੇ ਕਰ ਰਿਹਾ ਸੀ ਵੀ ਜਦੋਂ ਰੱਖਿਆ ਹੋਣਾ, ਪਤਾ ਵੀ ਨਹੀਂ ਹੋਣਾ ਵੀ ਮੈਂ ਆਪਣਾ ਸਹਿਜ ਪਾਠ ਆਪ ਹੀ ਕਰ ਚੱਲਿਆ। ਪਰ ਬਾਣੀ ਆਸਰਾ, ਜਿਵੇਂ ਪ੍ਰਧਾਨ ਸਾਹਿਬ ਕਹਿ ਰਹੇ ਸੀ ਨਾ, ਧਾਮੀ ਸਾਹਿਬ, ਆ ਛੱਤ ਵਾ ਉੱਤੇ, ਅਸੀਂ ਥੱਲੇ ਆ, ਛੱਤ ਖੜੀ ਆ ਆ ਥੰਮਾਂ ਦੇ ਸਿਰ ਸਹਾਰੇ ਤੇ। ਸਾਡਾ ਸਹਾਰਾ ਵਾ, ਜਿਉ ਮੰਦਰ ਕੋ ਥੰਮ ਹੈ ਥੰਮਣ, ਤਿਉ ਗੁਰ ਕਾ ਸ਼ਬਦ ਮਨੈ ਅਸਥੰਮਣ। ਗੁਰੂ ਸ਼ਬਦ ਦਾ ਆਸਰਾ ਲਈਏ, ਬਾਣੀ ਦਾ ਆਸਰਾ ਲਈਏ। ਆਪਸ ਵਿੱਚ ਅਸੀਂ ਕੌਮ ਹਾਂ, ਪ੍ਰੇਮ, ਪਿਆਰ, ਭਾਈਚਾਰਾ, ਇਤਫਾਕ ਬਣਾ ਕੇ ਰੱਖੀਏ ਜੀ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਭੁੱਲ ਗਲਤੀ ਦੀ ਮਾਫੀ। ਭਾਈ ਦਵਿੰਦਰ ਸਿੰਘ ਹਰੀਏ ਵਾਲਾ, ਵਾਰਸੇ ਪੰਜਾਬ ਦੀਪ ਸਿੱਧੂ, ਇਹ ਉਦਣ ਤੋਂ ਹੀ ਸਾਡੇ ਪਰਿਵਾਰ ਦੇ ਨਾਲ ਰਹੇ ਆ। ਬਾਕੀ ਵੀ ਮੇਰੇ ਵੀਰ ਸਾਰਿਆਂ ਦਾ ਹੀ, ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਨੇ ਪੂਰੀ ਤਨਦੇਹੀ ਦੇ ਨਾਲ, ਪ੍ਰਧਾਨ ਸਾਹਿਬ ਬੈਠੇ ਆ, ਸਾਨੂੰ ਕੁਝ ਘਾਟ ਨਹੀਂ ਮਹਿਸੂਸ ਹੋਣ ਦਿੱਤੀ। ਸ਼ਰਨਜੀਤ ਸਿੰਘ ਜੀ ਢਿੱਲੋਂ ਬੈਠੇ ਆ, ਹੋਰ ਵੀ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਕੋਟਾਨ ਕੋਟ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਆਓ ਆਪਾਂ ਦੋ ਪੰਕਤੀਆਂ ਦਾ ਪਾਠ ਕਰਕੇ ਗੁਰੂ ਅੱਗੇ ਅਰਦਾਸ ਕਰੀਏ, ਪਾਤਸ਼ਾਹ ਸਾਡੇ ਜੀਜਾ ਜੀ ਭਾਈ ਗੁਰਵਿੰਦਰ ਸਿੰਘ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। ਜੋ ਸੱਚੇ ਪਾਤਸ਼ਾਹ ਜੀ ਦੇ ਪਾਵਨ ਬਚਨ ਨੇ ਨਾ, ਮੈਂ ਪਹਿਲਾਂ ਵੀ ਇਹ ਦੁਹਰਾਉਣਾ ਵਾਂ, ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨਾ ਭਵਜਲ ਫੇਰਾ। ਗੁਰੂ ਸਾਨੂੰ ਬਖਸ਼ ਦਵੇ ਤੇ ਨਾਲ ਹੀ ਜਿਸ ਮਿੱਟੀ ਦੇ ਉੱਤੇ ਬੈਠੇ ਆ, ਇਸ ਮਿੱਟੀ ਦੀ ਵਫਾਦਾਰੀ ਸਾਨੂੰ ਗੁਰੂ ਨੇ ਸਿਖਾਈ ਆ। ਮਿੱਟੀ ਪੰਜਾਬ ਦੀ ਜ਼ਮੀਨ, ਜਿਹਦੇ ਬਾਰੇ ਬਾਬਾ ਫਰੀਦ ਸਾਹਿਬ ਕਹਿੰਦੇ, ਆਪਾਂ ਸ਼ਬਦ ਪੜ੍ਹਨਾ ਤੇ ਸਮਾਪਤੀ ਕਰਨੀ ਆ। ਫਰੀਦਾ ਖਾਕ ਨਾ ਨਿੰਦੀਐ, ਫਰੀਦਾ ਖਾਕ ਨਾ ਨਿੰਦੀਐ, ਖਾਕੂ ਜੇਡ ਨ ਕੋਏ, ਖਾਕੂ ਜੇਡ ਨ ਕੋਏ।
ਖਾਕੂ ਜੇਡ ਨ ਕੋਏ, ਖਾਕੂ ਜੇਡ ਨ ਕੋਏ।
ਜੀਵਨ ਦਿਆਂ ਪੈਰਾਂ ਤਲੇ, ਜੀਵਨ ਦਿਆਂ ਪੈਰਾਂ ਤਲੇ।
ਜੀਵਨ ਦਿਆਂ ਪੈਰਾਂ ਤਲੇ, ਜੀਵਨ ਦਿਆਂ ਪੈਰਾਂ ਤਲੇ।
ਮੋਇਆਂ ਉੱਪਰ ਹੋਏ, ਮੋਇਆਂ ਉੱਪਰ ਹੋਏ।
ਮੋਇਆਂ ਉੱਪਰ ਹੋਏ, ਮੋਇਆਂ ਉੱਪਰ ਹੋਏ।
ਮਿੱਟੀ ਵਰਗਾ ਕੁਛ ਨਹੀਂ, ਬੈਠੇ ਮਿੱਟੀ ਤੇ ਆ, ਰਹਿੰਦੇ ਮਿੱਟੀ ਤੇ ਆ, ਖਾਂਦੇ ਮਿੱਟੀ ਤੋਂ ਆ, ਪਹਿਨਦੇ ਮਿੱਟੀ ਤੋਂ ਆ, ਤੁਰਦੇ ਮਿੱਟੀ ਤੇ ਆ, ਤੇ ਜਦੋਂ ਜਾਣਾ ਤੇ ਮਿੱਟੀ ਦੇ ਵਿੱਚ ਸਮਾ ਜਾਂਦੇ ਆ। ਜਿਹੜੀਆਂ ਨਜ਼ਰਾਂ ਅੱਜ ਪੰਜਾਬ ਦੀ ਜ਼ਮੀਨ ਦੱਬਣ ਨੂੰ ਲੱਗੀਆਂ ਵਾ, ਅਸੀਂ ਇਸ ਮਿੱਟੀ ਨੂੰ ਬਚਾਉਣਾ, ਜ਼ਮੀਨ ਨੂੰ ਬਚਾਉਣਾ ਤੇ ਗੁਰੂ ਦੇ ਨਾਲ ਜੁੜਨਾ। ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।